ਐਨ ਉਹ ਵਿਆਹ ਮੇਰੇ ਜ਼ਿਆਦਾ ਵੀ ਐਨ ਵੇ ਇੱਧਰਲੇ ਬੰਨੇ ਵੀ ਕੀ ਹਾਲ ਬਣ ਗਿਆ।
ਕਰਕੇ ਹੋਈ ਹੈ।
ਹਾਂ ਹਾਂ।
ਇੱਕ ਬੰਦੇ ਦੀ ਉਹਨੇ ਪਾਈ ਸੀ ਪਾਈਪ ਲਾਈਨ ਵਿੱਚੋਂ ਦੀ। ਹੁਣ ਚਲੋ ਮੈਨੂੰ ਕੱਲ ਪਤਾ ਲੱਗਿਆ ਆਪਾਂ ਕੀਤਾ ਵਾ, ਉਹਨੇ ਕਿਤੇ ਪਾਈਪ ਲਾਈਨ ਪਾਈ ਤਾਂ ਪਤਾ ਨਹੀਂ ਲੱਗਾ ਕਿਸੇ ਨੂੰ, ਨਾ ਉਹਨੇ ਦੱਸਿਆ ਹੀ ਆ।
ਤੇ ਬੱਧਾ ਨਹੀਂ ਹੋਣਾ, ਬੰਨ ਟੁੱਟ ਗਿਆ।
ਬੰਨਾ ਨਹੀਂ ਆਪੇ ਬੰਦ ਆ ਰਿਹਾ ਸਾਦਾ, ਮਸ਼ੀਨਾਂ ਸਭ ਕੁਝ ਹੈਗਾ ਸਾਡੇ ਕੋਲ ਜੀ। ਉਹ ਜਦੋਂ ਪਾਣੀ ਟੁੱਟ ਗਿਆ ਕਰ ਗਿਆ, ਪਹਿਲਾਂ ਸਾਨੂੰ ਪੋਰਿਆਂ ਦਾ ਸੀ, ਚੱਲ ਪੋਰੇ ਟੁੱਟ ਜਾਣੇ ਆ।
ਹਾਂ
ਉਹ ਕੀਤਾ ਤਾਂ ਉਹਦਾ ਰਾਦਾ ਇੱਥੇ ਤਾਂ ਬਾਹਾਂ ਬੱਚੇ ਬੜੇ ਜ਼ੋਰ ਨਾਲ ਕੱਢੇ ਸੀਗੇ। ਜਨਾਨੀਆਂ ਆ ਇੱਥੇ ਮਾਤਾ ਹੁਣੀ ਬੈਠੇ ਜਿਹਨਾਂ ਸਮਾਨ ਆ ਘਰ ਜਿਹੜੇ ਨਾ ਉਹ ਵੇਖੋ ਪਏ ਸਾਰੇ, ਇਹਨਾਂ ਨੂੰ ਬੜੇ ਜ਼ੋਰ ਨਾਲ ਘਰ ਨਹੀਂ ਛੱਡਦੀਆਂ ਇਹਨਾਂ ਨੂੰ।
ਹਾਂ। ਪਰ ਮਾੜੀ ਗੱਲ ਇਹੋ ਗੱਲ ਹੈ ਨਾ, ਜਦੋਂ ਮਜਬੂਰੀ ਪੈ ਜੇ ਘਰ ਛੱਡਣਾ ਪੈਂਦਾ, ਕੀ ਕਰੇ, ਮਰਨਾ ਮਰਨਾ।
ਛੱਡਣਾ ਹੁਣ ਦੱਸਾਂਗੇ ਐਮਰਜੈਂਸੀ ਹੋ ਗਿਆ, ਉਹਦਾ ਫਰਜ਼ ਸੀ ਨਾ ਵੀ ਉੱਥੇ ਪਾਈਪ ਲੈਣਾ, ਸਾਨੂੰ ਰਾਤ ਦੱਸਣ ਉਹਦਾ ਹੱਲ ਕਰੀਏ ਅਸੀਂ।
ਉਦੋਂ ਕਰ ਲੈਂਦਾ। ਹਾਂ, ਅਜੇ ਵੀ ਲੋਕ ਹੈਗੇ ਆ ਕੋਠਿਆਂ ਕਾਠਿਆਂ ਦੇ ਨਾ।
ਮਤਲਬ ਕੁਝ ਵੀ ਕਰਦੇ ਸੀ, ਮਸ਼ੀਨਾਂ ਸਾਡੇ ਕੋਲ ਸੀ। ਹੁਣ ਉਹ ਫੌਜਾਂ ਦੀ ਵਿਚਾਰਿਆਂ ਦੀ ਗੱਡੀ ਵੀ ਉੱਥੇ ਰਹਿ ਗਈ, ਉਹ ਸਾਹਮਣੇ, ਉਹ ਵੀ ਨਹੀਂ ਨਿਕਲੀ ਉੱਥੇ ਹੀ ਉਹ ਵੀ।
ਉਹ ਅੱਛਾ ਅੱਛਾ।
ਇਹ ਹਿਸਾਬ
ਹਾਂ,
ਉਹ ਜਿਹੜੀ ਫੌਜੀ ਦੀ ਗੱਡੀ ਉਹ ਤੇਰਾ।
ਹਾਂਜੀ।
ਸਾਰਾ ਪਿੰਡ ਡੁੱਬ ਗਿਆ ਨਾ ਆਲ। ਫੌਜੀਆਂ ਗੱਡੀ ਡੁੱਬੀ ਹੈ ਕਿੱਥੇ ਕੁ? ਇਧਰੋਂ ਦੀਦੀ ਕਿਤੋਂ? ਉਹ ਠੀਕ ਹੈ, ਠੀਕ ਹੈ।
ਹੂੰ
ਡੁੱਬੀ ਗੱਡੀ ਹੈ ਨਾ ਫੌਜੀਆਂ ਦੀ। ਸੱਤ ਟਰੈਕਟਰ ਡੁੱਬ ਗਏ, ਰੁੜ ਗਏ ਉੱਥੇ।
ਆ ਇੱਥੇ।
ਇੱਕ ਉਹ ਸਾਹਮਣੇ ਫੌਜੀਆਂ ਦੀ ਗੱਡੀ ਰੁੜੀ, ਆਹ ਉਹ ਡੱਬੀ ਸਾਹਮਣੇ ਵੇਖ ਇੱਧਰ।
ਅੱਛਾ। ਹੁਣ ਜਦੋਂ ਫੜੇਗਾ ਤੇ ਆਪਣਾ ਵੰਡ ਵਰਤੇ ਕੇ ਟਾਈਮ।
ਬਸੰਤ ਮੋਟਰਸਾਈਕਲ ਤੇ ਗਿਆ ਮੇਰੇ ਹਿਸਾਬ ਨਾਲ ਪਰਾਂ ਨੂੰ। ਟੂਟੀਆਂ ਪੰਜ ਘਰ ਸੇਵ ਕਰਕੇ ਬਾਅਦ ਘੱਲੀ ਵੀਡੀਓ।
ਆ ਤੂੜੀ ਦੀ ਸੇਵਾ ਲੈ ਕੇ ਆਏ ਤੇ ਲੋਕ ਪਸ਼ੂਆਂ ਦੇ ਪਿੱਛੇ ਵਿਚਾਰੇ ਲੜ ਲੜ ਕੇ ਤੂੜੀ ਖੜਨ ਦੇ ਇੱਕ ਦੂਜੇ ਨਾਲ। ਉਹ ਸਾਡੇ ਪਿੰਡ ਦੇ ਨੌਜਵਾਨ ਆ ਜਿਹੜੇ ਪੰਜਾਹ ਖਲੋਤੇ ਆ।
ਪਾਦੇ ਪਾਦੇ ਨੇ ਚਾਰ ਪੰਜ ਡੰਗਰ ਹੀ।
ਇੱਕ ਬੰਦੇ ਨੇ ਲੱਪੜ ਫੜਿਆ, ਸਾਡਾ ਲੱਪੜ ਨਹੀਂ ਵੇਖ ਗਿਆ ਪੰਡ ਭਰੀ।
ਵੇਖੀ ਵੇਖੀ ਬਾਬਾ ਧਿਆਨ ਨਾਲ।
ਚਾਰ ਚੁੱਕ ਚੱਲ ਬਾਹਰ ਚੱਲ।
ਉਹ ਕਾਹਲੇ ਨਾ ਪਾਓ ਯਾਰ, ਵੰਡੇ ਆਉਂਦੀ ਚੁੱਕੀ ਜਾ।
ਖਲੋਇਆ ਦੇਨੇ ਇੱਕ ਮਿੰਟ ਥੱਲੇ ਪਰ ਤੱਪੜ ਚੁੱਕ ਲੈ ਦੇ ਪਿੱਛੇ।
ਤੈਨੂੰ ਭਰਾ ਪੰਡ ਤੂੜੀ ਦੀ ਮੈਂ ਆਪ ਪਾ ਕੇ ਚਕਾਈ, ਜਨਾਨੀ ਨੇ ਚੁਕਾਈ ਉਹਦੀ ਪੰਡ ਮੈਂ ਚਕਾਈ ਆ, ਉਹਨੂੰ ਗਾਲੀ ਦੇ ਦਿੱਤੀ ਤੂੰ। ਨਹੀਂ, ਤੂੰ ਕਿਉਂ ਪੰਡ ਦੇ ਦਿੱਤੀ ਆ? ਜਦੋਂ ਇਹਨੂੰ ਪੰਡ ਦੇਤੀ ਨੇ।
ਗੱਗੋਮਾਹਲ ਦੀ ਮੰਡੀ ਤੇ ਨਾਲ ਲੱਗਦਾ ਜਿਹੜਾ ਬਿਜਲੀ ਘਰ ਆ, ਅੱਧਾ ਅੱਧਾ ਡੁੱਬ ਚੁੱਕਾ। ਵੇਖ ਸਕਦੇ ਤੁਸੀਂ ਆਹ ਜਿਹੜੇ ਮੰਡੀ ਦੇ ਕਮਰੇ ਆ, ਇਹ ਵੀ ਅੱਧਿਓਂ ਵੱਧ ਜਿਹੜੇ ਡੁੱਬ ਚੁੱਕੇ ਆ। ਬਿਜਲੀ ਘਰ ਵੀ ਪੂਰੇ ਦਾ ਪੂਰਾ ਡੁੱਬ ਚੁੱਕਾ। ਇੱਧਰ ਦੇ ਘਰ ਜਿਹੜੇ ਆ, ਗਰਾਊਂਡ ਫਲੋਰ ਸਾਰਾ ਡੁੱਬ ਗਿਆ। ਵਾਹਿਗੁਰੂ। ਪਿੰਡ ਗੱਗੋਮਾਹਲ ਦਾ ਗੁਰਦੁਆਰਾ ਸਾਹਿਬ, ਪਾਣੀ ਪੂਰਾ ਨਾਲ ਲੱਗ ਚੁੱਕਾ ਇਹਦੇ ਫਲੋਰ ਦੇ। ਲਾਗੇ ਬੰਨੇ ਕੋਈ ਰਾਹ ਨਹੀਂ ਬਚਿਆ ਲੰਘਣ ਵਾਸਤੇ। ਉਹ ਜੇ ਦੇਖਦੀਆਂ ਤੇ ਕੋਈ ਸੰਗਤਾਂ ਵਿੱਚ ਤੁਰੀਆਂ ਫਿਰਦੀਆਂ ਦਿਖਾਉਂਦੇ ਤੁਹਾਨੂੰ। ਓਏ
ਗਾੜੀ ਦਰਿਆ ਕਿੱਥੇ ਆ?
ਉਹ ਕੋਠੀ ਇਹੋ।
ਉਹ ਜਦਾਦ ਸਾਰੇ ਸੜਕਾਂ ਖਰਾਬ ਹੋਈਆਂ, ਖਰਾਬ ਹੋ ਗਈਆਂ।
ਇਹਨੂੰ ਪੁੱਛਣਾ।
ਦਰਿਆ ਲਾਗੇ ਉਹਦਾ ਕਿੰਨੀ ਵਾਰ ਕੀਤੀ ਤੇ ਅਜੇ ਤੱਕ ਆਉਂਦਾ ਤੇ ਉੱਥੇ ਲਾਗੇ ਪੈਂਦਾ।
ਲਓ ਜੀ, ਆਹ ਸੇਵਾ ਲੈ ਕੇ ਆਏ ਆਪਣੇ ਪਿੰਡ ਦੇ ਲੋਕ, ਵੀਰ ਗੁਰਮੁਖ ਹੋਣੀ, ਸਾਰੇ ਪਿੰਡ ਦੇ ਨੌਜਵਾਨ ਆ ਜਿਹੜੇ ਸਾਰੇ ਇਕੱਠੇ ਹੋ ਕੇ ਆਏ ਆ, ਤੂੜੀ ਦੀ ਸੇਵਾ ਲਿਆਏ ਆ ਤੇ ਬਹੁਤ ਜ਼ਿਆਦਾ ਲੋੜ ਹੀ ਇੱਥੋਂ ਦੇ ਵੀਰਾਂ ਨੂੰ। ਲੈ ਜਾਓ, ਲੈ ਜਾਓ ਵੀਰ ਜੀ, ਜਿੰਨਾ ਜਿੰਨਾਂ ਨੂੰ ਚਾਹੀਦੀ ਆ ਭਰ ਭਰ ਵਿਚਾਰੇ ਲਈ ਜਾਂਦੇ ਆ। ਪਾਣੀ ਨਾਲ ਬਹੁਤ ਹੀ ਬੁਰਾ ਹਾਲ ਆ, ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਘਰ ਪਾਣੀਆਂ ਨਾਲ ਭਰ ਚੁੱਕੇ ਆ।
ਉਹ ਪਾੜ ਗਈ ਇੱਕ ਬੁਰਜੀ ਪਰਲੀ,
ਹਾਂ,
ਉਹ ਪਾਰ ਜਾਣ ਡਿਆ।
ਉਹ ਪਤਾ ਨਹੀਂ ਹੁੰਦਾ, ਨਹੀਂ ਆਉਣਾ ਚਾਹੀਦਾ ਨਾ ਇਹ, ਉਹ ਪਤਾ ਨਹੀਂ ਹੁੰਦਾ।
ਨਹੀਂ ਚਾਹੀਦਾ ਯਾਰ।
ਉਹ ਮੂਸਲ ਗਿਆ ਦਾ ਤੂੜੀ ਵਾਲਾ ਰੁੜ ਕੇ ਆਏ ਤੇ ਉੱਥੇ ਅੜ ਗਿਆ ਤੇ ਉਧਰ।
ਹੂੰ।
ਤੇਜ਼ ਹੋ ਗਿਆ ਵਾ ਤੇ ਚਾਰ ਸਵੇਰੇ ਜਿਹੜਾ ਪਾਣੀ ਪਾਣੀ ਹੋ ਗਿਆ ਵਾ। ਉਧਰੋਂ ਆਪਣਾ ਬੰਦਾਸ ਏਰੀਆ ਸਾਰੇ ਡੁੱਬਿਆ ਪਿਆ ਵਾ ਤੇ ਇਧਰੋਂ ਆ ਬਹੁਤ ਜ਼ਿਆਦਾ ਵਾ।
ਸੜਕ ਤੇ ਬਿਲਕੁਲ ਸਾਫ਼ ਆ।
ਬਿਲਕੁਲ ਨੋਰਮਲ ਪਾਣੀ।
ਹਾਂ ਹਾਂ,
ਅੱਜ ਤੇ ਬਹੁਤ ਜ਼ਿਆਦਾ ਵਾ।
ਠੀਕ ਹੈ, ਠੀਕ ਕਰੋ, ਅਸੀਂ ਇੱਥੇ ਖਲੋਤੇ ਕੋਈ ਠੀਕ ਆ।
ਹਾਂ ਇਹ।